ਪਿਛਲੇ ਦਿਨੀ ਮਿੰਟੂ ਜੀ ਆਪਾਂ ਇੱਕ ਸਰਪੰਚ ਸਾਹਿਬ ਦੇ ਕਤਲ ਵਾਲੀ ਗੱਲ ਕੀਤੀ, ਵਿਆਹ ਸਮਾਗਮ ਦੇ ਵਿੱਚ ਸ਼ਰੇਆਮ ਗੋਲੀ ਮਾਰ ਗਏ ਕੋਲੇ ਆ ਕੇ ਜਮਾ।
ਹੂੰ
ਉਸੇ ਤਰ੍ਹਾਂ ਦੀ ਹੀ ਇੱਕ ਘਟਨਾ Tarn Taran ਦੇ ਵਿੱਚ ਸਰਪੰਚ ਸਾਹਿਬ ਹਰਬਰਿੰਦਰ ਸਿੰਘ ਜੀ, ਉਹਨਾਂ ਦਾ ਤਿੰਨ ਜਾਣੇ ਕਤਲ ਕਰ ਗਏ, ਕੋਈ ਹਿਸਾਬ ਨਹੀਂ ਆ ਰਿਹਾ ਹੁਣ। ਤੇ ਇੱਕ ਪੋਸਟ ਵੀ ਪਾਈ ਜਾਂਦੀ ਹੈ, ਇਹ ਵੀ ਪੋਸਟ ਕਥਿਤ ਤੌਰ ਤੇ ਲੰਡਾ ਹਰੀਕੇ ਵੱਲੋਂ ਕਹਿੰਦੇ ਜ਼ਿੰਮੇਵਾਰੀ ਲਈ ਹੈ, ਪਰ ਅਜੇ ਪਤਾ ਨਹੀਂ ਹੈ ਮੈਨੂੰ, ਕਨਫਰਮ ਨਹੀਂ ਹੈ ਉਹਦੇ ਬਾਰੇ। ਪਰ ਇਹ ਸ਼ਰੇਆਮ ਹੀ ਹੋ ਗਿਆ ਕੰਮ ਵੀ ਮਾਰਨਾ ਵੀ ਸ਼ਰੇਆਮ ਕੈਮਰਿਆਂ ਦੇ ਸਾਹਮਣੇ, ਵੀਡੀਓ ਦੇ ਸਾਹਮਣੇ, ਤੇ ਫਿਰ ਜ਼ਿੰਮੇਵਾਰੀ ਵੀ ਸ਼ਰੇਆਮ ਲੈ ਲੈਣੀ।
ਨਹੀਂ ਸੁਖਮ ਸਾਹਿਬ, ਇੱਥੇ ਤੇ ਇੱਕ ਬੜੀ ਅਲੋਕਾਰੀ ਗੱਲ ਹੋਈ ਆ ਕਿ ਇਸ ਪੈਲਸ ਦੇ ਤੇ ਜਿਹੜੇ ਸੀਸੀਟੀਵੀ ਕੈਮਰੇ ਸੀ ਉਹ ਹੀ ਨਹੀਂ ਸੀ ਚੱਲਦੇ।
ਹੂੰ
ਪੈਲਸ ਚੱਲ ਰਿਹਾ, ਪੈਲਸ ਦੇ ਬਿੱਲਾਂ ਦਾ ਤੁਹਾਨੂੰ ਪਤਾ ਹੈ ਨਾ।
ਬਿਲਕੁਲ
ਆ ਮੈਂ ਤੇ ਇੱਥੇ ਹੁਣ ਸਾਡੇ ਚਲੋ ਆਪਦੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਚੱਲਦੇ ਨੇ, ਇੱਥੇ ਨੇੜੇ ਹੀ ਆਪਣੇ ਪੈਲਸ ਵੀ ਹੈਗੇ ਨੇ ਸੁੱਖ ਨਾਲ, ਲੰਘਦੇ ਟੱਪਦੇ ਰਿਸ਼ਤੇਦਾਰ ਭੈਣ ਭਰਾ ਉੱਥੇ ਬਿੱਲ ਜਦੋਂ ਜੁਣਾ ਉਹ ਜੋੜਦੇ ਨਾ, ਗੁਣਾ ਘਟਾਓ ਕਰਦੇ ਆ, ਤੇ ਮੈਂ ਤੇ ਉੱਥੇ ਦੇਖਦਾ ਰਹਿਣਾ।
ਜੀ। ਹੂੰ ਹਾਂਜੀ। ਹੂੰ
ਅੱਛਾ, ਬਿੱਲ ਬਣਾਉਂਦੇ ਨੇ ਲੱਖਾਂ 'ਚ
ਬਿਲਕੁਲ
ਵੀ 300 ਦੀ ਗੈਦਰਿੰਗ ਇੰਨੇ ਲੱਖ, 7 ਲੱਖ 700 ਦੀ ਗੈਦਰਿੰਗ ਇੰਨੇ ਲੱਖ, ਪਰ ਪਲੇਟ 2500, 3500, 5500, ਪਤਾ ਨਹੀਂ ਹੁਣ ਬਾਈ ਕਿੰਨੇ ਸੌ।
ਜੀ। ਹੂੰ ਹੂੰ
ਮੈਂ ਤਾਂ ਜਦੋਂ ਜਵਾਕਾਂ ਦਾ ਕਰਾਂਗਾ ਫਿਰ ਪਤਾ ਲੱਗੇਗਾ ਕਿਹੜੇ ਭਾਅ ਤੁੱਲਦੀ ਜੇ।
ਜੀ ਜੀ। ਹੂੰ ਹੂੰ
ਸੌਖਾ ਵੈਸੇ ਤਾਂ ਮੇਰੇ ਵਾਂਗੂ ਨਿਬੇੜ ਲੈਣ ਤੇ ਵਧੀਆ ਰਹਿਣਗੇ, ਮੈਂ ਵੀ ਸੌਖਾ ਰਹੂੰ ਤੇ ਉਹ ਵੀ ਸੌਖੇ ਰਹਿਣਗੇ।
ਬਿਲਕੁਲ ਜੀ, ਇਹ ਖੈਰ ਉਸ ਤਰੀਕੇ ਨਾਲ ਦੇਖੀਏ ਤਾਂ ਸਭ ਤੋਂ ਸੌਖਾ ਕੰਮ ਇਹੀ ਹੈ।
ਉਹ ਬੜਾ ਸੌਖਾ ਕੰਮ ਆ, ਮੈਂ ਤਾਂ ਮਤ ਸਾਰੇ। ਅੱਛਾ,
ਆ 2500 3500 ਵਾਲਾ ਕੰਮ ਬੜਾ ਔਖਾ ਹੈ ਜੀ ਵਾਕਈ।
ਤੇ ਗੱਲ ਇਹ ਆ ਕਿ ਭਾਈ ਅੱਜ ਉਹਨਾਂ ਲੋਕਾਂ ਨੂੰ ਸਵਾਲ ਆ ਕਿ ਲੱਖਾਂ ਦਾ ਬਿੱਲ ਤੁਸੀਂ ਲੈ ਰਹੇ ਹੋ, ਤੁਹਾਡੇ ਸੀਸੀਟੀਵੀ ਕਿਉਂ ਨਹੀਂ ਚੱਲ ਰਹੇ?
ਜੀ। ਹੂੰ
ਸਭ ਤੋਂ ਪਹਿਲਾ ਕਦਮ ਉਹਨਾਂ ਦੇ ਖਿਲਾਫ ਚੱਕਣਾ ਚਾਹੀਦਾ।
ਜੀ।
ਔਰ ਉਹ ਕੀ ਸਫਾਈ ਦੇ ਰਹੇ ਨੇ ਕਿ ਜੀ ਸੀਸੀਟੀਵੀ ਕੈਮਰੇ ਤੇ ਲਿਆਂਦੇ ਪਏ, ਮਕੈਨਿਕ ਨਹੀਂ ਕੋਈ ਮਿਲ ਰਿਹਾ ਰੇ।
ਹੂੰ
ਮਕੈਨਿਕ ਇੰਡੋਨੇਸ਼ੀਆ ਤੋਂ ਆਉਣਾ, ਅਸੀਂ ਭੇਜ ਦਿੰਦੇ ਮਲੋਟੋਂ, ਵਾਧੂ ਤੁਰੇ ਫਿਰਦੇ ਸਾਡੇ ਯਾਰ ਬੇਲੀ,
ਇਹ ਕਿਹੜਾ ਕਿੰਨੇ ਮਕੈਨਿਕ ਆ? ਹਾਂ ਬਿਲਕੁਲ, ਜਿੰਨੇ ਮਰਜ਼ੀ ਲਓ ਜੀ,
ਅਸੀਂ ਤੇ ਆਪਣੀ ਟੈਕਨੀਕਲ ਟੀਮ 'ਚ ਭੇਜ ਦਿੰਦੇ ਕਿਸੇ ਨੂੰ, ਲਓ ਇੰਸਟਾਲ ਕਰ ਆਉਂਦੇ ਯਾਰ।
ਕਰ ਦਿੰਦੇ, ਸਹੀ ਗੱਲ ਹੈ।
ਕਮਾਲ ਆ, ਕਹਿੰਦੇ ਜੀ ਮਕੈਨਿਕ ਹੀ ਨਹੀਂ ਮਿਲੇ। ਹੱਦ ਆ ਤੁਹਾਡੇ ਵਾਲੀ ਯਾਰ, ਬਈ ਕਮਾਲ ਹੋਈ ਜਾਂਦੀ ਆ ਪੰਜਾਬ 'ਚ।
ਹੂੰ
ਅੱਛਾ, ਉਹ ਲਿਖਿਆ ਹੁੰਦਾ ਪੈਲਸ ਦੇ ਅੰਦਰ ਹਥਿਆਰ ਲਿਆਉਣਾ ਮਨਾ ਹੈ, ਤੇ ਉੱਥੇ ਅੰਦਰ ਗਾਣਾ ਚੱਲ ਰਿਹਾ ਹੁੰਦਾ, ਜਿੱਥੇ ਪਾਬੰਦੀ ਹਥਿਆਰ ਤੇ ਨਹੀਂ ਉੱਥੇ ਜੱਟ ਫਾਇਰ ਕਰਦਾ।
ਜੀ
ਕਰਦਾ,
ਜੀ। ਤੇ ਉੱਥੇ ਹੋ ਜਾਂਦੇ ਆ, ਆਪ ਦੇਖੀ ਜਾਂਦੇ ਆ,
ਤੇ ਉੱਥੇ ਲੀਗਲ ਵੈਪਨ ਨਾਲ ਵੀ ਹੋ ਜਾਂਦਾ ਤੇ ਇਲੀਗਲ ਨਾਲ ਵੀ ਹੋ ਜਾਂਦਾ।
ਇਲੀਗਲ ਨਾਲ ਵੀ ਹੋ ਜਾਂਦੇ ਜੀ।
ਹੁਣ ਪੈਟਰਨ ਸੇਮ ਹੈ ਸਰ, ਪੈਟਰਨ ਸੇਮ ਹੈ। ਸ਼ੂਟਰ ਵੜਦੇ ਨੇ, ਐਨ ਐਕੂਰੇਟ ਰੇਕੀ ਆ, ਪਛਾਣ ਆ, ਤੇ ਜਿੱਥੋਂ ਟਾਰਗੇਟ ਹਿੱਟ ਕਰਕੇ ਲੰਘਣਾ ਸਭ ਕੁਝ,
ਹੂੰ ਜੀ। ਹੂੰ
ਮਤਲਬ ਕਿ ਕਿਤੇ ਚੂਕ ਨਹੀਂ ਹੈ।
ਕੋਈ ਵਿੱਚ ਨਹੀਂ ਵੱਜਦਾ, ਕੋਈ ਸਾਹਮਣੇ ਨਹੀਂ ਆਉਂਦਾ, ਪਤਾ ਨਹੀਂ ਇੰਨੀ ਕਿਵੇਂ ਪ੍ਰੋਪਰ ਇਹ ਰੇਕੀ ਹੁੰਦੀ ਹੈ।
ਜਿਹਦੇ ਕੋਲ ਵੈਪਨ ਹੈ, ਪਿਸਟਲ ਲੱਗਾ ਹੈ ਡੱਬ 'ਚ, ਸਰਪੰਚ ਕੋਲ ਪਿਸਟਲ ਸੀ ਨਾ, ਕੱਢਣ ਦਾ ਮੌਕਾ ਨਹੀਂ ਮਿਲਿਆ।
ਹੂੰ ਹਾਂਜੀ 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 ਜੀ।
ਗਏ ਪਿੱਛੇ ਖੜ ਕੇ ਸ਼ੂਟਰ ਨੇ ਸ਼ੂਟ ਕੀਤਾ, ਬਸ ਲਾਲਾ ਲਾਲਾ।
ਹੂੰ
ਉਹ ਜਦੋਂ ਭੱਜ ਕੇ ਲੋਕੀ ਇੱਧਰ ਉੱਧਰ ਆਉਣ ਲੱਗੇ, AK-47 ਵਾਲਾ ਖਲੋ ਗਿਆ, ਮੈਂ ਭੁੰਨ ਕੇ ਰੱਖ ਦੂੰ, ਮੈਂ ਖਿੱਲਾਂਗੋ।
ਹੂੰ।
ਸਰ ਕੌਣ ਖੜਦਾ ਜੀ?
ਕੌਣ ਖੜਦਾ? ਬਿਲਕੁਲ।
ਉੱਥੇ ਤੇ ਲਾੜਾ ਲਾੜੀ ਦੇ ਨਾਲ ਨਹੀਂ ਖਲੋਤਾ ਕੋਈ, ਨਿਕਲ ਗਏ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਤੇ ਛੱਡ ਕੇ ਮੈਦਾਨ ਨੱਠ ਗਏ।
ਮਿੰਟੂ ਜੀ, ਮਾਹੌਲ ਹੀ ਐਸਾ ਬਣ ਜਾਂਦਾ ਹੈ। ਚਲੋ ਇਹਨੂੰ ਸਿੰਸੀਅਰਲੀ ਦੇਖੀਏ ਤਾਂ ਕਰੇਗੀ।
ਅਰੇ ਉਹ ਲਾੜਾ ਲਾੜੀ ਇਕੱਲੇ ਰਹਿ ਗਏ ਯਾਰ ਉੱਥੇ, ਡੀਜੇ ਡੂਜੇ ਵਾਲੇ ਸਾਰੇ ਗਏ ਸਭ। ਉਹਦੇ ਵਿਚਾਰੇ ਨੇ ਜਿਹੜਾ ਨਵ ਵਿਆਹੁਤਾ ਮੁੰਡਾ ਸੀ, ਉਹਨੇ ਆਪਦੀ ਘਰ ਵਾਲੀ ਨੂੰ ਕੋਨੇ ਤੇ ਕੀਤਾ। ਉਹ ਵੇਖੋ ਵੀਡੀਓ ਵਾਇਰਲ ਹੋ ਰਹੀ, ਠਾ ਠਾ ਹੋਣ ਡਈ ਆ, ਮੁੰਡਾ ਕੁੜੀ ਦੇਖਣ ਡਏ ਆ, ਭਾਜੜਾਂ ਪੈ ਗਈਆਂ।
ਜੀ ਜੀ। ਹੂੰ।
ਉਹ 1.5 ਮਿੰਟ ਲੱਗਾ, 1.5 ਮਿੰਟ ਚੋਂ ਕੰਮ ਕਰਕੇ ਨਿਕਲ ਗਏ ਨੇ।
ਜੀ, ਇੱਥੇ ਨਾਲ ਇੱਕ ਹੋਰ ਵੀ ਜ਼ਖਮੀ ਹੋ ਗਿਆ ਸ਼ਾਇਦ, ਚਚੇਰਾ ਭਰਾ ਸੀ।
ਉਹ ਵਿਚਾਰਾ ਪਿਆ, ਉਹ ਇਹਨਾਂ ਨੂੰ ਪਤਾ ਸੀਗਾ ਨਾ ਥ੍ਰੈਟ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਫਾਇਰ ਕਰਨ ਦਾ ਯਤਨ ਕੀਤਾ ਤੇ ਬਸ ਉਹਨਾਂ ਨੇ ਉਹਨੂੰ ਵੀ ਠੋਕਤਾ, ਉਹਦੇ ਵੀ ਢਿੱਡ 'ਚ ਗੋਲੀ ਮਾਰੀ ਨੇ।
ਹਾਂ, ਇਹਨਾਂ ਤੇ ਮੌਕੇ ਨਹੀਂ ਦਿੰਦੇ ਉਹ ਜੀ। ਹੂੰ।
ਉਹ ਗਏ ਤੇ ਉਹ ਗਏ, ਉਹ ਗਏ। ਹੁਣ ਦੇਖੋ ਇਹਦੀ ਜ਼ਿੰਮੇਵਾਰੀ ਲਈ ਹੈ ਲੰਡੇ ਨੇ।
ਹੂੰ।
ਔਰ ਕਤਲ ਦਾ ਕਾਰਨ ਆਖੇ ਜੀ ਮਤਲਬ ਇਹ ਸਾਡੇ ਕਿਸੇ ਮਾਮਲੇ ਦੇ ਵਿੱਚ ਗਵਾਹ ਸੀ। ਗਵਾਹ ਤੇ ਇੱਕ ਕੇਸ ਦੇ ਵਿੱਚ 36 ਹੁੰਦੇ ਨੇ ਸੁਖਮ ਸਾਹਿਬ।
ਜੀ, ਮੈਂ ਤਾਂ ਮਤਲਬ ਸਾਰਿਆਂ ਨੂੰ ਮਾਰ ਦੋਗੇ।
ਕਾਰਨ ਮੈਨੂੰ ਕੋਈ ਹੋਰ ਲੱਗਦਾ, ਕਿਉਂਕਿ ਉੱਥੇ ਥ੍ਰੈਟ ਵਗੈਰਾ ਵਸੂਲੀ ਵਗੈਰਾ ਦੀ ਗੇਮ ਬਹੁਤ ਤਗੜੀ ਹੈ।
ਹੂੰ।
ਠੀਕ ਹੈ ਨਾ ਜੀ? ਦਰਿਆਓਂ ਪਾਰ ਮਤਲਬ ਕਿ ਆਪਾਂ ਗਿਣਦੇ ਹਾਂ ਕਿ ਮਾਝਾ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਹਰੀਕੇ ਐਂਟਰ ਹੁੰਦੇ ਆ।
ਜੀ ਜੀ। ਹਾਂਜੀ ਹਾਂਜੀ।
ਇਹ ਦੁਨੀਆ ਗਾਂਹ ਪਰਾਂ ਇੱਕ ਵੱਖਰੀ ਹੋ ਜਾਂਦੀ ਹੈ।
ਵੱਖਰੀ।
ਆਪਣੇ ਇਧਰਲਾ ਮਾਹੌਲ ਥੋੜਾ ਜਿਹਾ ਵੱਖਰਾ ਹੈ, ਜੇ ਵੱਖਰਾ ਰਵੇ।
ਹਾਂ, ਜੇ ਰਵੇ ਬਿਲਕੁਲ, ਥੋੜੀ ਜਿਹੀ ਸ਼ਾਂਤੀ ਹੈਗੀ ਆ।
ਆ ਜੀਰੇ ਤੱਕ ਤਾਂ ਹੋਇਆ ਨਾ, ਹੁਣ ਡਾਕਟਰ ਸਾਹਿਬ ਨੂੰ ਗੋਲੀ ਵੱਜ ਗਈ ਸੀ ਧਰਮਕੋਟ ਵਾਲੀ ਸਾਈਡ, ਇਦਾਂ ਕੁਝ ਹੁੰਦਾ ਹੈ, ਪਰ ਜ਼ਿਆਦਾ ਨਹੀਂ।
ਜੀ।
ਉਹ ਦੁਨੀਆ ਤੁਹਾਨੂੰ ਜੇ ਤੁਸੀਂ ਕਿਤੇ ਮਾਝੇ 'ਚ ਜਾਵੋ ਇਤਫਾਕਨ, ਉੱਥੇ ਲੋਕਾਂ ਨਾਲ ਮਿਲੋਗੇ ਵਿਚਰੋਗੇ, ਫਿਰ ਤੁਹਾਨੂੰ ਪਤਾ ਲੱਗੂ। ਆਪਾਂ ਤੇ ਖਬਰਾਂ ਕਰਦੇ ਆ ਨਾ ਤੇ ਕਰਦੇ ਡਰਦੇ ਆ।
ਹੂੰ। ਜੀ।
ਉਹ ਜਿਹੜੇ ਲੋਕ ਇਹਨਾਂ ਪਰਿਸਥਿਤੀਆਂ ਨੂੰ ਫੇਸ ਕਰਦੇ ਨੇ ਨਾ ਸੁਖਮ ਸਾਹਿਬ, ਬੜਾ ਮੁਸ਼ਕਲ ਜੇ, ਬੜਾ ਮੁਸ਼ਕਲ ਜੇ ਉਹਨਾਂ ਵਾਸਤੇ।
ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜੀ ਹੁਣ ਜ਼ਿੰਮੇਵਾਰੀ ਲਈ ਗਈ ਆ, ਚਲੋ ਅਸੀਂ ਵੀ ਡਿਸਕਲੇਮਰ ਦੇ ਦਿੰਨੇ ਕਿ ਅਸੀਂ ਕੋਈ ਤਸਦੀਕ ਨਹੀਂ ਕਰਦੇ ਕਿਸੇ ਪ੍ਰਕਾਰ ਦੀ।
ਜੀ।
ਬਈ ਗੱਲ ਜਿਹੜੀ ਅਸਲ 'ਚ ਹੈ ਨਾ, ਮੈਂ ਤੁਹਾਨੂੰ ਦੱਸਦਾ ਵੀ ਉੱਥੋਂ ਦੇ ਸਰਪੰਚਾਂ ਦਾ ਕੀ ਹਾਲ ਆ। ਜੇ ਮੈਨੂੰ ਮਿਲ ਗਿਆ ਤੇ ਮੈਂ ਤੁਹਾਨੂੰ ਦੱਸੂਗਾ। ਹੁਣ ਮੈਂ ਇੱਕ ਗਰੁੱਪ ਹੈ ਮੁੱਖ ਮੰਤਰੀ ਸਿਹਤ ਯੋਜਨਾ ਸੰਬੰਧੀ, ਉਹਦੇ 'ਚ ਮਤਲਬ ਕਿ ਇੱਕ ਸਰਪੰਚ ਬਾਰੇ ਕਿਹਾ ਜਾ ਰਿਹਾ ਹੈ, ਮੈਸੇਜ ਹੈ WhatsApp group ਦੇ ਵਿੱਚ, ਸ਼੍ਰੀਮਾਨ ਜੀ, ਪਿੰਡ ਨੌਸ਼ਹਿਰਾ ਪੰਨੂਆਂ ਦੇ ਮੌਜੂਦਾ ਸਰਪੰਚ ਦਾ ਕਹਿਣਾ ਇਹ ਹੈ ਕਿ ਮੈਂ ਕੈਂਪ ਵਿੱਚ ਬਹੁਤਾ ਟਾਈਮ ਨਹੀਂ ਰੁਕਣਾ ਕਿਉਂਕਿ ਮੈਨੂੰ ਥ੍ਰੈਟ ਮਿਲਦੇ ਹਨ ਤੇ ਜਾਨ ਦਾ ਖਤਰਾ ਰਹਿੰਦਾ ਹੈ।
ਜੀ। ਜੀ।
ਠੀਕ ਹੈ ਜੀ।
ਜੀ।
ਨਾਲ ਕਹਿ ਲਓ ਕਿ ਉਹਨਾਂ ਨੇ ਫਿਰ ਜਾਣਕਾਰੀ ਦਿੱਤੀ ਆ, ਮਤਲਬ ਕਿ ਜਿਹੜੇ ਇਹਨਾਂ ਦੇ ਗਰੁੱਪ ਚੱਲ ਰਹੇ ਨੇ, WhatsApp group ਚੱਲ ਰਹੇ ਨੇ ਆ, ਜਿਹੜੇ ਕਾਰਡ ਬਣਦੇ ਆ, ਉਸ ਸੰਬੰਧੀ ਕਿ ਜਿੱਥੇ ਇਹ ਸਾਰਾ ਕੁਝ ਹੋਇਆ ਉੱਥੋਂ ਦੇ ਤੇ ਆਪ ਦਾ ਸਰਪੰਚ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦੇ ਕੋਲ, ਉਹ ਅੰਡਰ ਥ੍ਰੈਟ ਹੈ।
ਹੂੰ। ਹਾਂਜੀ ਹਾਂਜੀ। ਜੀ, ਤੇ ਸ਼ਰੇਆਮ ਦੱਸੀ ਜਾਂਦੇ ਨੇ ਹਨਾ।
It ਮੀਨ ਮਤਲਬ ਕਿ ਸਾਡੇ ਲਈ ਹੁਣ ਜਾਣਕਾਰੀ ਜਿਹੜੀ ਆ ਉਹ ਇੱਕ ਸਬੂਤ ਬਣਦੀ ਆ ਸੁਖਮ ਸਾਹਿਬ ਕਿ ਜ਼ਿਆਦਾਤਰ ਸਰਪੰਚ ਹੈਗੇ ਜੇ ਹੁਣ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਦਾ ਹਾਲ ਵੇਖ ਲਓ, ਉਹ ਆਪਦੀ ਪਾਰਟੀ ਵੱਲੋਂ ਚਲਾਏ ਜਾ ਰਹੇ ਡਰਾਈਵ ਦੇ ਵਿੱਚ ਕਹਿੰਦੇ ਮੈਂ ਨਹੀਂ ਰੁਕਣਾ ਬਹੁਤੀ ਦੇਰ ਭਰਾਵੋ, ਮੈਂ ਨਿਕਲ ਜਾਣਾ।
ਜੀ। ਹੂੰ। ਜੀ।
ਕਿੱਦਾਂ ਜੀ ਰਹੇ ਹੋ?
ਹਾਲਾਤ ਤੁਸੀਂ ਦੂਜਿਆਂ ਦੀ ਗੱਲ ਕਰਦੇ ਹੋ ਹੈਂ।
ਤੁਸੀਂ ਅੱਡੀਆਂ ਚੱਕ ਚੱਕ ਕੇ ਇਨਕਲਾਬ ਉਡੀਕਦੇ ਸੀ, ਬਦਲਾਅ ਉਡੀਕਦੇ ਸੀ, ਹੁਣ ਕਿ ਤੁਸੀਂ ਆਪਦੇ ਰਾਜ ਦੇ ਵਿੱਚ ਆਪਦੀ ਪਾਰਟੀ ਦੀ ਡਰਾਈਵ 'ਚ 5 ਮਿੰਟ ਰੋਕਣ ਤੋਂ ਵੀ ਡਰਦੇ ਹੋ।
ਹੂੰ। ਜੀ।
ਹੁਣ ਬੋਲੋ, ਤੁਸੀਂ ਬੋਲ ਵੀ ਨਹੀਂ ਸਕਦੇ। ਤੁਹਾਡੀਆਂ ਮਜਬੂਰੀਆਂ ਇਹ ਆ ਕਿ ਤੁਹਾਨੂੰ ਬੋਲਣ ਲਈ ਤੁਸੀਂ ਗਾਲਾਂ ਵੀ ਸਾਨੂੰ ਕੱਢਦੇ ਹੋ ਤੇ ਤੁਹਾਨੂੰ ਬੋਲਣ ਲਈ ਵੀ ਸਾਡੇ ਮੂੰਹ ਚਾਹੀਦੇ ਆ।
ਜੀ ਬਿਲਕੁਲ, ਆਪਦੀ ਗੱਲ ਵੀ ਆਪ ਨਹੀਂ ਕਹੀ ਜਾਂਦੀ ਤੁਹਾਡੇ ਤੋਂ।
ਮੈਂ ਤਾਂ ਕਹਿਣਾ ਸਾਡੇ ਵਰਗਿਆਂ ਨੂੰ ਖਤਮ ਨਾ ਕਰਿਓ, ਤੁਹਾਡੀਆਂ ਆਵਾਜ਼ਾਂ ਖਤਮ ਹੋ ਜਾਣਗੀਆਂ।
ਹੂੰ।
ਅਸੀਂ ਇਹੀ ਗੱਲ ਇਹਨਾਂ ਲੋਕਾਂ ਤੇ ਵੀ ਲਾਗੂ ਕਰਦੇ ਹਾਂ ਕਿ ਜਦੋਂ ਤੁਸੀਂ ਇਹਨਾਂ ਨੂੰ ਪਾਇਆ, ਜਿਵੇਂ ਇੱਕ ਦੋ ਥ੍ਰੈਟ ਆਈਆਂ ਪੱਤਰਕਾਰਾਂ ਨੂੰ, ਤੇ ਮੈਂ ਕਿਹਾ ਸੀ ਕਿ ਜਦੋਂ ਤੁਹਾਡੇ ਘਰਦਿਆਂ ਨਾਲ ਜ਼ਿਆਦਤੀ ਹੋਏਗੀ, ਤੁਹਾਡੇ ਬੋਲਣ ਲਈ ਇਹ ਜਿਹੜੇ ਭਗੌੜੇ ਨੇ, ਗੈਂਗਸਟਰ, ਅੱਤਵਾਦ ਜੋ ਵੀ ਹੈ, ਕਿ ਉਹ ਆਵਾਜ਼ਾਂ ਜੇ ਖਤਮ ਕਰੋਗੇ, ਡਰਾਓਗੇ, ਤੁਹਾਨੂੰ ਨੁਕਸਾਨ ਹੈ।
ਹੂੰ। ਹੂੰ। ਜੀ ਜੀ।
ਤੁਹਾਡੇ ਜੇ ਇੱਥੇ ਕਿਸੇ ਬੰਦੇ ਨਾਲ ਨਜਾਇਜ਼ ਹੁੰਦੀ ਹੈ ਤਾਂ ਉੱਥੇ ਬੋਲਣ ਵਾਲੇ ਚਾਹੀਦੇ ਆ ਕਿ ਨਹੀਂ, ਕਾਨੂੰਨ ਜਾਂ ਸੰਵਿਧਾਨ ਜਾਂ ਮਾਨਵਤਾ ਇਹ ਇਜਾਜ਼ਤ ਨਹੀਂ ਦਿੰਦੀ ਕਿ ਕਿਸੇ ਦਾ ਕੋਈ ਭਗੌੜਾ, ਕਿਸੇ ਦਾ ਭੱਜਿਆ।
ਤੁਹਾਡੇ ਵਾਸਤੇ ਵੀ ਨਹੀਂ ਕੋਈ ਬੋਲਣ ਵਾਸਤੇ ਆਉਂਦਾ। ਜੀ। ਹੂੰ।
ਤੇ ਉਹੀ ਮਨੁੱਖਤਾ, ਉਹੀ ਅਖਲਾਕ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਆਮ ਆਦਮੀ ਪਾਰਟੀ ਦਾ ਮਰ ਗਿਆ ਤੇ ਅਸੀਂ ਖੁਸ਼ੀਆਂ ਮਨਾਈਏ।
ਹੂੰ।
ਨਹੀਂ, ਮਨੁੱਖ ਮਨੁੱਖ ਹੈ, ਰਤ ਰਤ ਹੈ, ਲਹੂ ਲਹੂ ਹੈ, ਇਨਸਾਨੀਅਤ ਇਨਸਾਨੀਅਤ ਹੈ।
ਜੀ।
ਗਲਤ ਹੋ ਰਿਹਾ ਜੋ ਵੀ ਹੋ ਰਿਹਾ, ਮੈਂ ਵਾਰ-ਵਾਰ ਕਹਿਣਾ ਕਿ ਇਹਦੇ ਲਈ ਕੁਝ ਨਹੀਂ ਹੋ ਰਿਹਾ। ਸਾਡੀ ਪੋਜੀਸ਼ਨ, ਸਾਡੀ ਸਰਕਾਰ ਦੀ ਪੋਜੀਸ਼ਨ ਕਿਸ ਤਰ੍ਹਾਂ ਦੀ ਆ, ਸਾਡੀ ਤੇ ਸਾਡੀ ਸਰਕਾਰ ਦੀ ਪੋਜੀਸ਼ਨ ਕਿਸ ਤਰ੍ਹਾਂ ਦੀ ਆ ਕਿ ਗੋਲ ਗੋਲੀ, ਗੋਲਚੀ ਗੋਲ ਗੋਲ ਘੁਮਾਉਣ ਵਾਲਾ, ਸਾਡਾ ਗੋਲਚੀ ਬਾਰ-ਬਾਰ ਗੋਲ ਖਾ ਰਿਹਾ, ਗੋਲ ਖਾ ਰਿਹਾ, ਪਰ ਕੋਚ ਕੋਲ ਰਿਪਲੇਸ ਕਰਨ ਲਈ ਕੋਈ ਆਪਸ਼ਨ ਨਹੀਂ।
ਜੀ। ਹੂੰ।
ਕੋਚ ਕੌਣ? ਜਨਤਾ।
ਹੂੰ।
5 ਸਾਲ ਤੁਹਾਨੂੰ ਚੱਲਣਾ ਪਏਗਾ ਜੀ, 5 ਸਾਲ ਭੋਗਣਾ ਪਏਗਾ ਜੀ।
ਜੀ। ਲਾਂਬਾ ਵੀ ਕਿਹਨੂੰ ਦਿਓਗੇ, ਬਣਾਇਆ ਵੀ ਤੁਸੀਂ ਹੋ।
ਤੁਸੀਂ ਰੂਟਸ ਨਹੀਂ ਲੱਭਦੇ, ਮੈਂ ਵਾਰ-ਵਾਰ ਕਹਿੰਦਾ, ਤੁਸੀਂ ਬੰਦੇ ਫੜ ਲਓਗੇ ਵੱਧ ਤੋਂ ਵੱਧ, ਜਿਹਨੇ ਰੇਕੀ ਕੀਤੀ ਉਹਦਾ ਐਨਕਾਊਂਟਰ ਕਰ ਦੋਗੇ, ਜਿਹੜਾ ਮਤਲਬ ਕੋਈ ਸ਼ੂਟਰ ਮਿਲ ਗਿਆ ਉਹਨੂੰ ਮਾਰ ਦਿਓਗੇ, ਚਲੋ ਅੱਖਾਂ ਠੰਡੀਆਂ।
ਜੀ ਜੀ। ਹੂੰ।
3 ਬੰਦੇ ਇਹਨਾਂ ਦੇ ਮਰੇ ਆ ਥੋੜੇ ਦਿਨਾਂ ਦੇ ਵਿੱਚ, ਦੇਖੋ ਮਾਝੇ 'ਚ ਤੇ ਅੱਧੀ ਦਰਜਨ ਦੇ ਕਰੀਬ ਮਰ ਗਏ, ਲੱਕੀ ਓਬਰਾਏ ਮਰ ਗਿਆ, ਠੀਕ ਹੈ ਜੀ, ਰਾਣਾ ਵਾਲਾ ਚੌਰੀਆ ਐਡੇ ਐਡੇ ਕੇ ਕਤਲ ਹੋਏ ਆ।
ਹਾਂਜੀ। ਬਿਲਕੁਲ। ਜੀ।
ਕਿੱਥੇ ਸ਼ੂਟਰ ਨੇ,
ਹੂੰ। ਜੀ ਬਿਲਕੁਲ, ਰੇਕੀ ਰੂਕੀ ਵਾਲਾ ਮਾਰਿਆ ਜਾਂਦਾ ਬਸ, ਉਸ ਤੋਂ ਬਾਅਦ ਫੇਰ ਉਹ ਗੱਲ ਠੰਡੀ ਹੋ ਜਾਂਦੀ, ਉਹਦੇ ਨਾਲ ਨਵਾਂ ਨਿਕਲਿਆ ਹੁੰਦਾ ਨਾ ਕੁਛ, ਪਿੱਛੇ ਵਾਲੀ ਦੱਬ ਜਾਂਦੀ ਹੈ।
ਕਿੱਥੇ ਅਸਲ ਸ਼ੂਟਰ ਨੇ? ਹਾਂਜੀ ਆ ਬਿਲਕੁਲ ਜੀ।
ਜੀ। ਇੱਕ ਮਿੱਤਰ ਇੱਥੇ ਜੁੜੇ ਹੋਏ ਕਾਫੀ ਸਾਰੇ ਦੋਸਤ ਨੇ, ਤੇ ਇੱਕ ਪ੍ਰਵੀਨ ਕੌਰ ਜੀ ਵੀ ਕਹਿ ਰਹੇ ਸੀ, ਕਹਿੰਦੇ ਕਿ ਹਾਲਾਤ ਇਹ ਆ ਵੀ ਅਸੀਂ ਤੇ ਜੇ ਕੋਈ ਪਾਰਟੀ ਨਾਲ ਜੁੜਿਆ ਹੋਇਆ ਕੋਈ ਵਿਆਹ ਹੁੰਦਾ ਕਿਸੇ ਬੰਦੇ ਦਾ ਤੇ ਅਸੀਂ ਵਿਆਹ ਤੇ ਨਹੀਂ ਜਾਂਦੇ ਮਾਹੌਲ ਦੇ ਕਿੰਨਾ।
ਭਾਈ ਵਿਆਹ ਰਾਜਸਥਾਨ ਚ ਹੋਣ ਲੱਗ ਜਾਣਗੇ, ਜਿਵੇਂ ਇੱਥੋਂ ਨਸ਼ਾ ਛਡਾਊ ਕੇਂਦਰਾਂ ਤੇ ਸਖਤਾਈ ਹੋਈ ਤੇ ਆਪਣੇ ਬੰਦਿਆਂ ਨੇ ਜਾ ਕੇ ਰਾਜਸਥਾਨ ਤੇ ਹਿਮਾਚਲ ਚ ਖੋਲ ਲਿਆ।
ਹੂੰ। ਜੀ।
ਆਪਣੇ ਬੰਦਿਆਂ ਨੂੰ ਮੈਨੂੰ ਲੱਗਦਾ ਪੈਲਸ ਬਾਰਡਰ ਪਾਰ ਖਲਾਉਣੇ ਪੈਣੇ ਆ ਕਿ ਭਾਈ ਇਹ ਸੰਗਰੀਆ ਟੱਪ ਜਾਓ, ਉੱਥੇ ਪੈਲਸ ਖੋਲ ਲਓ, ਪੰਜਾਬੀਆਂ ਨੂੰ ਆਫਰ ਦਿਓ, ਵਿਆਹ ਤਗੜੇ ਹੋਣਗੇ, ਉਹਨਾਂ ਨੂੰ ਕਹੋ ਵੀ ਬੰਨੋ ਬੋਰੀ ਬਿਸਤਰਾ ਤੇ ਇੱਧਰ ਆ ਕੇ ਕਰ ਲਓ, ਆਹੀ ਕੁਝ ਹੋਏਗਾ।
ਹੂੰ। ਜੀ। ਪਰ ਪਹੁੰਚ ਜਾਂਦੇ ਫਿਰ ਉੱਥੇ ਵੀ, ਇੱਕ ਵਾਰੀ ਹੁੰਦਾ ਵੀ ਚਲੋ ਨਵਾਂ ਏਰੀਆ, ਨਵਾਂ ਇਲਾਕਾ, ਉਧਰ
ਫਿਰ ਕੀ ਸਿਆਪਾ ਛੱਡੋ, ਫਿਰ ਵਿਆਹ ਬੰਦ ਕਰ ਦਿਓ, ਹੋਰ ਕੀ ਆ।
ਪਰ ਮਿੰਟੂ ਜੀ ਕਿੱਥੇ ਕਿੱਥੇ?
ਜਿਵੇਂ ਹੁਣ ਉਹੀ ਤੇ ਗੱਲ ਆ, ਕਬੱਡੀ 'ਚ ਜਾਂਦੇ ਤੇ ਤਾਂ ਆਪਾਂ ਕਹਿੰਦੇ ਬਈ ਉੱਥੇ ਡਰ ਆ, ਹੁਣ ਵਿਆਹਾਂ 'ਚ ਤੇ ਵਿਆਹਾਂ 'ਚ ਡਰ ਆ, ਕਿੱਥੇ ਜਾਓਗੇ ਫਿਰ?
ਹੂੰ। ਜੀ। ਪਿੱਛੇ ਜੇ ਇੱਕ ਮੈਨੂੰ ਤਾਂ ਮੁੰਡੇ ਤੇ ਚੱਲੀ ਸੀ, ਭੋਗ ਦੇ ਸਮਾਗਮ ਤੋਂ ਆਇਆ ਸੀ ਉਹ ਸ਼ਾਇਦ।
ਆਰੇ ਭੋਗ ਦੇ ਸਮਾਗਮ ਤੇ ਇੱਥੇ ਬਠਿੰਡੇ ਕਤਲ ਹੋਏ ਨੇ, ਬਠਿੰਡੇ ਵੀ ਕਤਲ ਹੋਇਆ ਪਿਛਲੇ ਦਿਨਾਂ ਦੇ ਵਿੱਚ, ਮੇਰੇ ਖਿਆਲ ਦੇ ਨਾਲ ਇੱਕ ਹੋਰ ਹੋਇਆ ਮਰਡਰ ਬਠਿੰਡੇ ਤਾਂ ਕੁਝ ਸਾਲ ਪਹਿਲਾਂ ਉਹ ਭੋਗ ਤੇ ਹੀ ਆਏ ਸਨ ਦੋ ਜਣੇ, ਸ਼ਾਇਦ ਛੱਲੇ ਹੋਰੀ ਸੀ, ਕੌਣ ਸੀ, ਉਦੋਂ ਵੀ ਇੱਥੇ ਤਗੜਾ ਕਤਲਕਾਂਡ ਹੋਇਆ ਸੀਗਾ ਜੀ।
ਹਾਂਜੀ। ਮਤਲਬ ਕੀ ਕੀ ਛੱਡੂਗਾ ਬੰਦਾ ਹੁਣ।
ਮਤਲਬ ਕਿ ਕੀ ਕੀ ਛੱਡੋਗੇ, ਕੀ ਖੁਸ਼ੀ ਮਨਾਓਗੇ ਬਈ?
ਹੂੰ।
ਹੱਦ ਆ ਯਾਰ, ਫਿਰ ਤਾਂ ਘੁਰਨਾ ਖੱਟ ਕੇ ਤੇ ਉਹਦੇ ਵਿੱਚ ਹੀ ਵੜ ਜਾਈਏ, ਬਸ ਠੀਕ ਹੈ।
ਜੀ ਜੀ।